ਆਪਾਂ ਪਰਮਪਿਤਾ ਪਰਮਾਤਮਾ ਭਗਵਾਨ ਵਾਲਮੀਕੀ ਮਹਾਰਾਜ ਦੀ ਪ੍ਰਤਿਮਾ ਦੀ ਗੱਲ ਕਰਦੇ ਸੀ, ਸੋ ਉਸ ਬਾਰੇ 'ਚ ਵੀ ਆਪਾਂ ਗੱਲਬਾਤ ਕਰਦੇ ਹਾਂ ਕਿ ਜਿਹੜਾ ਪਰਮਪਿਤਾ ਪਰਮਾਤਮਾ ਭਗਵਾਨ ਵਾਲਮੀਕੀ ਮਹਾਰਾਜ ਦੀ ਪ੍ਰਤਿਮਾ ਆ, ਸੋ ਕਾਫੀ ਚਿੱਤਰ ਆਪਾਂ ਦੇਖਦੇ ਹਾਂ ਕਿ ਪਰਮਾਤਮਾ ਜੀ ਦੇ ਹੱਥ ਦੇ ਵਿੱਚ ਕਲਮ ਹੈ। ਸੋ ਇਹ ਜਿਹੜਾ ਚਿੱਤਰ ਹੈ, ਪਰਮਾਤਮਾ ਜੀ ਦੇ ਹੱਥ 'ਚ ਕਮੰਡਲ ਫੜਿਆ ਹੋਇਆ। ਸੋ ਇਹ ਵੀ ਗੱਲਬਾਤ ਕਰਦੇ ਹਾਂ ਸੰਤ ਜਨਾਂ ਦੇ ਨਾਲ, ਜੀਐਮ ਸਾਹਿਬ ਨਾਲ। ਸਰ, ਜਿਹੜਾ ਪਰਮਪਿਤਾ ਪਰਮਾਤਮਾ ਭਗਵਾਨ ਵਾਲਮੀਕੀ ਮਹਾਰਾਜ ਦੇ ਹੱਥ 'ਚ ਕਮੰਡਲ ਫੜਿਆ, ਸੋ ਇਹ ਕੀ ਦਰਸਾਉਂਦਾ? ਜਿਵੇਂ ਆਪਾਂ ਦੇਖਦੇ ਹਾਂ ਕਿ ਪਹਿਲਾਂ ਵੀ ਬਹੁਤ ਸਾਰੇ ਆਪਾਂ ਪ੍ਰੋਗਰਾਮ ਵੀ ਦੇਖਦੇ ਹਾਂ, ਆਪਣੇ ਸੰਤ ਜਨ ਵੀ ਜਿਹੜਾ ਆਪਾਂ ਨੂੰ ਸਿੱਖਿਆ ਦਾ ਇਸ਼ਾਰਾ ਕਰਦੇ ਆ ਕਿ ਪਰਮਾਤਮਾ ਜੀ ਦੇ ਹੱਥ 'ਚ ਕਲਮ ਹੈ, ਵੀ ਕਲਮ ਨੂੰ ਅਪਣਾਓ। ਸੋ ਇਹ ਜਿਹੜਾ ਚਿੱਤਰ ਹੈ ਪਰਮਾਤਮਾ ਜੀ ਦਾ, ਇਸ ਦੇ ਹੱਥ 'ਚ ਕਮੰਡਲ ਹੈ, ਤੁਸੀਂ ਇਸ ਬਾਰੇ 'ਚ ਕੀ ਕਹੋਗੇ?
ਬਹੁਤ ਵਧੀਆ ਪ੍ਰਸ਼ਨ ਤੁਸੀਂ ਪੁੱਛਿਆ ਮਨਦੀਪ ਜੀ ਕਿ ਭਗਵਾਨ ਵਾਲਮੀਕੀ ਮਹਾਰਾਜ ਜੀ ਦੇ ਹੱਥ ਵਿੱਚ ਕਲਮ ਤਾਂ ਹੈ ਕਿ ਦੁਨੀਆ ਦੇ ਪਹਿਲੇ ਟੀਚਰ ਨੇ, ਸਿੱਖਸ਼ਕ ਨੇ, ਤੇ ਉਹਨਾਂ ਨੇ ਸੰਸਾਰ ਨੂੰ ਮਾਨਵੀय ਸਭਿਅਤਾ ਦੇ ਨਾਲ ਜੋੜਨ ਦੇ ਲਈ ਮਾਨਵੀय ਸੰਸਕ੍ਰਿਤੀ ਦੇ ਜਨਮਦਾਤਾ ਨੇ।
ਜੀ।
ਉਹਨਾਂ ਨੇ, ਭਗਵਾਨ ਵਾਲਮੀਕੀ ਮਹਾਰਾਜ ਨੇ ਕਈ ਤਰ੍ਹਾਂ ਦੇ ਗ੍ਰੰਥ ਆਪਣੀ ਪਾਵਨ ਕਲਮ ਦੇ ਨਾਲ ਲਿਖੇ, ਜਿਹੜੀ ਮੋਰ ਪੰਖ ਸੀ। ਉਹ ਜਦੋਂ ਆਪਾਂ ਐਂਟਰੀ ਕਰਦੇ ਹਾਂ ਪੈਨੋਰਮੇ ਦੇ ਵਿੱਚ, ਤੁਸੀਂ ਦੇਖਿਆ ਕਿ ਪਹਿਲਾਂ ਹੀ ਜਿੱਥੇ ਭਗਵਾਨ ਵਾਲਮੀਕੀ ਮਹਾਰਾਜ ਜੀ ਨੇ ਜਿਸ ਅੰਮ੍ਰਿਤ ਕਲਸ਼ ਦੇ ਨਾਲ ਇਸ ਸੰਸਾਰ ਦੀ, ਇਸ ਬ੍ਰਹਮਾਂਡ ਦੀ ਰਚਨਾ ਕੀਤੀ, ਉਹ ਦਿਖਾਇਆ ਗਿਆ ਹੈ। ਉੱਥੇ ਹੀ ਭਗਵਾਨ ਵਾਲਮੀਕੀ ਮਹਾਰਾਜ ਜੀ ਦੇ ਹੱਥਾਂ ਦੇ ਵਿੱਚ ਸੁਸ਼ੋਭਿਤ ਮੋਰ ਪੰਖ ਵੀ ਦਿਖਾਏ ਗਏ ਨੇ, ਜਿਹੜੇ ਡਿਜੀਟਲੀ ਅਪ ਡਾਊਨਸ ਹੁੰਦੇ ਨੇ। ਇਸੇ ਤਰ੍ਹਾਂ ਭਗਵਾਨ ਵਾਲਮੀਕੀ ਮਹਾਰਾਜ ਜੀ ਦੀਆਂ ਜਿੰਨੀਆਂ ਵੀ ਪੈਨੋਰਮਾ ਦੇ ਵਿੱਚ ਮੂਰਤੀਆਂ ਨੇ, ਜੋ ਮਿਊਰਲ ਆਰਟ ਦੇ ਰਾਹੀਂ ਬਣਾਈਆਂ ਗਈਆਂ ਨੇ, ਉਹਨਾਂ ਦੇ ਵਿੱਚ ਤੁਸੀਂ ਦੇਖੋਗੇ ਅਲੱਗ-ਅਲੱਗ ਤਰ੍ਹਾਂ ਦੇ ਇੰਸਟਰੂਮੈਂਟ ਆ, ਅਲੱਗ-ਅਲੱਗ ਤਰ੍ਹਾਂ ਦੇ ਜੰਤਰ ਨੇ, ਕਿਉਂਕਿ ਭਗਵਾਨ ਵਾਲਮੀਕੀ ਜੀ ਮਹਾਰਾਜ ਸੰਸਾਰ ਦੀਆਂ ਜਿੰਨੀਆਂ ਵੀ ਵਿਦਿਆਵਾਂ ਨੇ, ਜਿੰਨੀਆਂ ਵੀ ਕਲਾਵਾਂ ਨੇ, ਉਹਨਾਂ ਦੇ ਜਨਮਦਾਤਾ ਨੇ। ਜਿਹੜਾ ਤੁਹਾਡਾ ਪ੍ਰਸ਼ਨ ਆ ਕਿ ਭਗਵਾਨ ਵਾਲਮੀਕੀ ਮਹਾਰਾਜ ਜੀ ਦੀ ਪੈਨੋਰਮਾ ਦੇ ਵਿੱਚ ਜੋ ਮੂਰਤੀ ਲੱਗੀ, ਚੌਵੀ ਫੁੱਟ ਦੀ ਮੂਰਤੀ ਹੈ। ਮੇਰੇ ਹੋਸ਼ ਦੇ ਵਿੱਚ ਦੁਨੀਆ ਦੀ ਸਭ ਤੋਂ ਵੱਡੀ ਤੇ ਸਭ ਤੋਂ ਉੱਚੀ ਭਗਵਾਨ ਵਾਲਮੀਕੀ ਮਹਾਰਾਜ ਜੀ ਦੀ ਪਾਵਨ ਮੂਰਤੀ ਪੈਨੋਰਮਾ ਦੇ ਵਿੱਚ ਸੁਸ਼ੋਭਿਤ ਹੈ, ਜਿਸ ਦੇ ਹੱਥ ਵਿੱਚ ਕਮੰਡਲ ਹੈ। ਕਮੰਡਲ ਜੋ ਹੈ, ਲੋਕੀ ਕਹਿੰਦੇ ਕਿ ਰਿਸ਼ੀ ਮੁਨੀਆਂ ਦੇ ਹੱਥ ਵਿੱਚ ਕਮੰਡਲ ਹੁੰਦਾ ਹੈ, ਪਰ ਨਹੀਂ, ਜੋ ਆਪਾਂ ਦੇਖਿਆ ਜਾਵੇ ਕਿ ਕਮੰਡਲ ਇੱਕ ਗਿਆਨ ਦਾ ਪ੍ਰਤੀਕ ਹੈ, ਮਾਨਵ ਦੀਆਂ ਜੋ ਸ਼ਕਤੀਆਂ ਨੇ ਉਸ ਨੂੰ ਜਗਾਉਣ ਦਾ ਪ੍ਰਤੀਕ ਹੈ, ਕਿਉਂਕਿ ਜੋ ਬ੍ਰਹਮੰਡੇ ਉਹੀ ਸੋ ਪਿੰਡੇ, ਕਿ ਜਿੰਨੀਆਂ ਵੀ ਸੰਸਾਰ ਦੀਆਂ ਸ਼ਕਤੀਆਂ ਨੇ ਉਹ ਇਨਸਾਨ ਦੇ ਵਿੱਚ ਵਾ। ਭਗਵਾਨ ਵਾਲਮੀਕੀ ਮਹਾਰਾਜ ਜੀ ਲੋਕਾਂ ਨੂੰ ਸੰਦੇਸ਼ ਦਿੰਦੇ ਆ ਕਿ ਤੁਹਾਡੇ ਵਿੱਚ ਜੋ ਸ਼ਕਤੀਆਂ ਨੇ ਉਹਨਾਂ ਨੂੰ ਜਗਾਓ। ਕਮੰਡਲ ਦੀ ਜੋ ਗੱਲ ਹੈ, ਸਭ ਤੋਂ ਪਹਿਲਾਂ ਜੋ ਵਾਲਮੀਕੀ ਇਤਿਹਾਸ ਵਿੱਚ ਜ਼ਿਕਰ ਹੁੰਦਾ ਹੈ, ਜੋ ਧਰਮ ਸਮਾਜ ਦੇ ਮਨੀਸ਼ੀਆਂ ਨੇ, ਵਾਲਮੀਕੀ ਸੰਤਾਂ ਨੇ ਜੋ ਫਾਈਂਡ ਕੀਤਾ ਹੈ ਕਿ ਜਿਸ ਵਕਤ ਭਗਵਾਨ ਵਾਲਮੀਕੀ ਮਹਾਰਾਜ ਜੀ ਨੇ ਬ੍ਰਹਮਾ ਦੇ ਪੁੱਤਰ, ਬ੍ਰਹਮਾ ਦੇ ਲੜਕੇ ਚੋਪੜਾ ਰਿਸ਼ੀ ਦੀਆਂ ਜਦੋਂ ਗਾਵਾਂ ਮਰੀਆਂ ਸੀ, ਤਾਂ ਸਭ ਤੋਂ ਪਹਿਲਾਂ ਭਗਵਾਨ ਵਾਲਮੀਕੀ ਮਹਾਰਾਜ ਜੀ ਨੇ ਦੁਨੀਆ ਨੂੰ ਅੰਮ੍ਰਿਤ ਦਿੱਤਾ। ਉਸ ਅੰਮ੍ਰਿਤ ਨੂੰ ਭਗਵਾਨ ਵਾਲਮੀਕੀ ਮਹਾਰਾਜ ਜੀ ਨੇ ਆਪਣੇ ਕਮੰਡਲ ਦੇ ਰਾਹੀਂ ਉਹਨਾਂ ਮਰੀਆਂ ਗਊਆਂ ਤੇ ਛਿੱਟਾ ਮਾਰਿਆ ਸੀ, ਜਿਸ ਤਰ੍ਹਾਂ ਜਿਹੜੀਆਂ ਮਰੀਆਂ ਹੋਈਆਂ ਗਊਆਂ ਜੀਵਤ ਹੋ ਉੱਠੀਆਂ ਸੀ। ਸਭ ਤੋਂ ਪਹਿਲਾਂ ਜਿਹੜਾ ਭਗਵਾਨ ਵਾਲਮੀਕੀ ਮਹਾਰਾਜ ਜੀ ਦਾ ਅੰਮ੍ਰਿਤ ਦਾ ਜ਼ਿਕਰ ਆਉਂਦਾ ਵਾ, ਉਹ ਬ੍ਰਹਮਾ ਦੇ ਪੁੱਤਰ ਚੋਪੜਾ ਰਿਸ਼ੀ ਦੀ ਜਦੋਂ ਗਾਵਾਂ ਮਰੀਆਂ ਸੀ ਉਸ ਵਕਤ ਆਂਦਾ ਵਾ, ਤੇ ਉਸ ਵਕਤ ਭਗਵਾਨ ਵਾਲਮੀਕੀ ਮਹਾਰਾਜ ਜੀ ਦੇ ਹੱਥ ਵਿੱਚ ਕਮੰਡਲ ਸੀ ਤੇ ਕਮੰਡਲ ਦੇ ਰਾਹੀਂ ਉਹਨਾਂ ਨੇ ਅੰਮ੍ਰਿਤ ਦਾ ਛਿੱਟਾ ਮਾਰਿਆ ਤੇ ਉਹ ਮਰੀਆਂ ਹੋਈਆਂ ਗਊਆਂ ਜਿੰਦਾ ਕੀਤੀਆਂ ਸੀ। ਇਹ ਮੂਰਤੀ ਉਸੇ ਪ੍ਰਾਚੀਨ ਇਤਿਹਾਸ ਨੂੰ ਉਜਾਗਰ ਕਰਦੀ ਹੈ ਕਿ ਜਿਹੜਾ ਲੋਕੀ ਛੁਪਾਉਂਦੇ ਨੇ
ਜੀ।
ਕਮੰਡਲ। ਦੂਸਰਾ ਜਿਹੜਾ ਅੰਮ੍ਰਿਤ ਦਾ ਜ਼ਿਕਰ ਆਂਦਾ ਹੈ, ਉਹ ਆਂਦਾ ਹੈ ਜਦੋਂ ਚੋਪੜਾ ਰਿਸ਼ੀ ਦੇ ਬੱਚੇ ਦੀਆਂ ਗਾਵਾਂ, ਸੌਰੀ, ਬ੍ਰਹਮਾ ਰਿਸ਼ੀ ਦੇ ਬੇਟੇ ਚੋਪੜਾ ਰਿਸ਼ੀ ਦੀਆਂ ਗਾਵਾਂ ਜਦੋਂ ਜਿੰਦੀਆਂ ਕੀਤੀਆਂ ਤਾਂ ਜਿਹੜਾ ਅੰਮ੍ਰਿਤ ਬਚ ਗਿਆ, ਉਹ ਭਗਵਾਨ ਵਾਲਮੀਕੀ ਮਹਾਰਾਜ ਜੀ ਨੇ ਪੰਪਾ ਸਰ ਸਰੋਵਰ, ਜਿਹੜੀ ਮਾਤਾ ਸ਼ਬਰੀ ਮਾਤਾ ਭੀਲਣੀ ਦੇ ਨਾਲ ਕਹਾਣੀ ਜੁੜੀ ਹੋਈ ਹੈ, ਉਹ ਸਰੋਵਰ ਦੇ ਵਿੱਚ ਅੰਮ੍ਰਿਤ ਦੱਬ ਦਿੱਤਾ ਗਿਆ ਸੀ।
ਜੀ। ਜੀ, ਜੀ। ਜੀ।
ਇਸੇ ਤਰ੍ਹਾਂ ਜਿਹੜਾ ਦੂਜਾ ਜ਼ਿਕਰ ਹੁੰਦਾ ਹੈ ਕਿ ਜਦੋਂ ਮਾਂ ਗੋਮਤੀ ਤੇ ਸੰਤ ਬਾਲ ਰਿਸ਼ੀ ਜੀ ਦਾ ਬੇਟਾ ਗਊ ਦੇ ਸਿੰਗ ਲੱਗਣ ਨਾਲ ਮ੍ਰਿਤੂ ਦਾ ਸ਼ਿਕਾਰ ਹੋ ਗਿਆ ਸੀ, ਤਾਂ ਉਸ ਵਕਤ ਮਾਤਾ ਸੀ ਮਾਤਾ ਗੋਮਤੀ ਦੀ ਪੁਕਾਰ ਤੇ ਭਗਵਾਨ ਵਾਲਮੀਕੀ ਜੀ ਮਹਾਰਾਜ ਜੀ ਨੇ ਗੋਮਤੀ ਦੇ ਪੁੱਤਰ ਨੂੰ ਕਮੰਡਲ ਦੇ ਵਿੱਚ ਜੋ ਅੰਮ੍ਰਿਤ ਸੀ ਉਸ ਛਿੱਟੇ ਦੇ ਨਾਲ ਹੀ ਜੀਵਤ ਕੀਤਾ ਸੀ।
ਜੀ। ਸੋ-
ਤੇ ਉਹ ਜਿਹੜਾ ਕਮੰਡਲ ਆ, ਉਹ ਅੰਮ੍ਰਿਤ ਦੇ ਛਿੱਟਾ ਮਾਰਨ ਦਾ ਅੰਮ੍ਰਿਤ ਦਾ ਛਿੱਟਾ ਮਾਰਨ ਦਾ ਪ੍ਰਤੀਕ ਹੈ।
ਅੰਮ੍ਰਿਤ ਦਾ ਪ੍ਰਤੀਕ ਦਾ ਪ੍ਰਤੀਕ ਹੈ। ਤੁਹਾਡਾ ਕਹਿਣ ਦਾ ਮਤਲਬ, ਹਾਂ, ਤੁਹਾਡੀ ਗੱਲ ਨੂੰ ਸਮਝਿਆ ਕਿ ਜਿਵੇਂ ਤੁਹਾਡਾ ਕਹਿਣ ਦਾ ਮਤਲਬ ਇਹ ਹੈ ਕਿ ਇਹ ਪਰਮਪਿਤਾ ਪਰਮਾਤਮਾ ਭਗਵਾਨ ਵਾਲਮੀਕੀ ਮਹਾਰਾਜ ਦੇ ਹੱਥ ਵਿੱਚ ਜਿਹੜਾ ਕਮੰਡਲ ਹੈ, ਇਹ ਅੰਮ੍ਰਿਤ ਦਾ ਪ੍ਰਤੀਕ ਹੈ।
ਅੰਮ੍ਰਿਤ ਛਿੱਟੇ ਦਾ ਪ੍ਰਤੀਕ ਹੈ, ਅੰਮ੍ਰਿਤ ਦਾ ਪ੍ਰਤੀਕ ਹੈ, ਅੰਮ੍ਰਿਤ ਦੀ ਗਾਗਰ ਦਾ ਪ੍ਰਤੀਕ ਆ।
ਅੰਮ੍ਰਿਤ ਜੀ। ਸੋ ਤੁਸੀਂ ਦੇਖ ਸਕਦੇ ਹੋ ਕਿ ਪਰਮਪਿਤਾ ਪਰਮਾਤਮਾ ਭਗਵਾਨ ਵਾਲਮੀਕੀ ਮਹਾਰਾਜ ਜੀ ਦੀ ਜਿਹੜੀ ਅ, ਪ- ਚਿੱਤਰ ਤੁਸੀਂ ਦੇਖ ਸਕਦੇ ਹੋ ਕਿ ਜਿਵੇਂ ਆਪਾਂ ਗੱਲ ਕਰਦੇ ਹਾਂ ਕਿ ਪਰਮਾਤਮਾ ਵਾਲਮੀਕੀ ਮਹਾਰਾਜ ਦਾ ਆਪਾਂ ਇੱਕ ਹੋਰ ਸਰੂਪ ਦੇਖਦੇ ਹਾਂ ਕਿ ਪਰਮਾਤਮਾ ਜੀ ਬੈਠੇ ਆ, ਸਾਰੇ ਜਾਨਵਰ, ਸ਼ੇਰ, ਬੱਕਰੀ। ਸ਼ਲੋਕ ਵੀ ਆਉਂਦਾ ਆ ਕਿ ਤੇਰੇ ਸ- ਦਰਬਾਰ ਮੇ ਸਭ ਹੈ ਸਮਾਨਾ, ਸ਼ੇਰ ਬੱਕਰੀ ਇੱਕ ਗਾਟ ਪਿਲਾਨਾ। ਸੋ ਉਹ ਇਸ ਚਿੱਤਰ ਦੇ ਬਾਰੇ ਚ ਬਾਬਾ ਜੀ ਉਹਨਾਂ ਨਾਲ ਗੱਲ ਕਰਦੇ। ਬਾਬਾ ਜੀ, ਇਹ ਪਰਮਪਿਤਾ ਪਰਮਾਤਮਾ ਭਗਵਾਨ ਵਾਲਮੀਕੀ ਮਹਾਰਾਜ ਜੀ ਦਾ ਜਿਹੜਾ ਚਿੱਤਰ ਹੈ, ਸੋ ਇਹ ਕੀ ਦਰਸਾਉਂਦਾ?
ਇਹ ਸਾਰੇ ਜਿਹੜਾ।
ਦੱਸਦਾ ਕਿ ਵਾਲਮੀਕ ਮਹਾਰਾਜ ਨੂੰ ਦਇਆਵਾਨ ਕਿਹਾ ਜਾਂਦਾ ਹੈ ਤੇ ਦੂਸਰਾ ਦਰਸਾ ਰਿਹਾ ਹੈ ਕਿ ਵਾਲਮੀਕ ਮਹਾਰਾਜ ਪ੍ਰਕਿਰਤੀ ਨਾਲ ਕਿੰਨਾ ਪਿਆਰ ਕਰਦੇ ਸੀ।
ਜੀ।
ਤਾਂ ਇਹ ਜਿਹੜਾ ਪਰਮਪਿਤਾ ਪਰਮਾਤਮਾ ਨੇ ਇਸ ਪ੍ਰਕਿਰਤੀ ਨਾਲ ਇੰਨਾ ਜ਼ਿਆਦਾ ਪਿਆਰ ਕੀਤਾ ਕਿ ਉਸ ਪਿਆਰ ਦੇ ਸਦਕਾ ਹੀ ਪਰਮਪਿਤਾ ਪਰਮਾਤਮਾ ਨੇ ਜਦੋਂ ਕਰੋਚ ਤੇ ਕਰੋਚਨੀ ਕਲੋਲ ਕਰ ਰਹੇ ਸਨ, ਤਾਂ ਵਾਲਮੀਕ ਮਹਾਰਾਜ ਨੇ ਜਦੋਂ ਉਸ ਨੂੰ ਵਿਸ਼ਨੂੰ ਨੇ ਕਰੋਚ ਨੂੰ ਮਾਰਿਆ ਤਾਂ ਵਾਲਮੀਕ ਮਹਾਰਾਜ ਨੂੰ ਇੰਨੀ ਦਇਆ ਆਈ ਕਿ ਵਿਸ਼ਨੂੰ ਨੂੰ ਸਰਾਪ ਦੇ ਦਿੱਤਾ। ਇਸ ਕਰਕੇ ਇਹ ਜਿਹੜਾ ਸਰੂਪ ਹੈ ਕਿ ਵਾਲਮੀਕ ਮਹਾਰਾਜ ਦਾ ਜੋ ਪ੍ਰਕਿਰਤੀ ਨਾਲ ਪਿਆਰ ਹੈ, ਜੋ ਉਸ ਦੇ ਅੰਦਰ ਦਇਆ ਹੈ, ਉਸ ਨੂੰ ਜਿਹੜਾ ਹੈ ਉਸ ਬਾਰੇ ਦੱਸਦਾ ਹੈ। ਅੱਗੇ ਜਿਹੜਾ ਪ੍ਰਤੀਕ ਹੈ, ਵਾਲਮੀਕ ਮਹਾਰਾਜ ਦੇ ਹੱਥ ਵਿੱਚ ਕਲਮ ਹੈ ਔਰ ਵਾਲਮੀਕ ਮਹਾਰਾਜ ਇਸ ਬਾਰੇ ਜਿਹੜੀ ਹੈ ਸਾਰੀ ਹੀ ਸ੍ਰਿਸ਼ਟੀ ਜਾਣਦੀ ਹੈ ਕਿ ਪਰਮਪਿਤਾ ਪਰਮਾਤਮਾ ਨਿਰੰਕਾਰ ਵਾਲਮੀਕ ਮਹਾਰਾਜ ਨੇ ਇਸ ਕਲਮ ਦੇ ਨਾਲ ਇਸ ਪੂਰੀ ਸ੍ਰਿਸ਼ਟੀ ਦੇ ਲੇਖਾਂ ਦੀ ਜਿਹੜੀ ਇਹ ਰਚਨਾ ਕੀਤੀ ਹੈ। ਇਸ ਕਲਮ ਦੇ ਨਾਲ ਹੀ ਸਾਰੀ ਸ੍ਰਿਸ਼ਟੀ ਜਿਹੜੀ ਬਣੀ ਹੈ, ਕਿਉਂਕਿ ਗੁਰੂ ਨਾਨਕ ਦੇਵ ਜੀ ਮਹਾਰਾਜ ਕਹਿੰਦੇ, ਹੱਥ ਕਲਮ ਗਮ ਮਸਤਕ ਲੇਖਾਵਤੀ, ਉਰਜ ਰਿਓ ਸਭ ਸੰਗ ਨੂਪ ਰੂਪਾਵਤੀ, ਉਸਤਤ ਕਹੀ ਨਾ ਜਾਏ ਮੁਖੋਂ ਤੁਹਾਰੀਆ। ਕਹਿੰਦਾ ਤੇਰੀ ਜਿਹੜੀ ਉਸਤਤ ਲਿਖੀ ਨਹੀਂ ਜਾ ਸਕਦੀ।
ਕਿਆ
ਤੂੰ ਹੱਥ ਵਿੱਚ ਕਲਮ ਫੜ ਕੇ ਗੁਰੂ ਨਾਨਕ ਦੇਵ ਜੀ ਮਹਾਰਾਜ ਕਹਿੰਦੇ ਤੂੰ ਸਾਰੇ ਸੰਸਾਰ ਦੇ ਲੇਖ ਲਿਖ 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 ਦਿੱਤੇ। ਇਹ ਜਿਹੜੀ ਇਹ ਤਸਵੀਰ ਹੈ, ਇਹ ਜਿਹੜਾ ਸਰੂਪ ਹੈ ਮਹਾਰਾਜ ਦਾ, ਉਸ ਚੀਜ਼ ਨੂੰ ਦਰਸਾ ਰਿਹਾ ਹੈ।
ਜੀ।
ਗ੍ਰੰਥਾਂ ਦਾ ਵੀ ਜ਼ਿਕਰ ਕਰੋ।
ਹਾਂ, ਇਹਦੇ ਵਿੱਚ ਇਸ ਕਲਮ ਦੇ ਨਾਲ ਪਰਮਪਿਤਾ ਪਰਮਾਤਮਾ ਨਿਰੰਕਾਰ ਵਾਲਮੀਕ ਮਹਾਰਾਜ ਨੇ ਇਸ ਸ੍ਰਿਸ਼ਟੀ ਦੇ ਵਿੱਚ ਜੋ ਇਨਸਾਨ ਉਸ ਪਰਮਾਤਮਾ ਆਤਮਾ ਇਸ ਸ੍ਰਿਸ਼ਟੀ ਦੇ ਉੱਪਰ ਆਈ ਔਰ ਇਸ ਆਤਮਾ ਨੂੰ ਵਾਪਸ ਕਿਵੇਂ ਜਾਣ ਦਾ ਜਿਹੜਾ ਰਸਤਾ ਹੈ, ਵਾਲਮੀਕ ਮਹਾਰਾਜ ਨੇ ਜੋ ਸ੍ਰਿਸ਼ਟੀ ਦੇ ਵਿੱਚ ਦੱਸਿਆ। ਤਾਂ ਵਾਲਮੀਕ ਮਹਾਰਾਜ ਸ੍ਰਿਸ਼ਟੀ ਹੋਣ ਦਾ ਪ੍ਰਮਾਣ ਦੱਸਿਆ ਕਿ ਵੀ ਇਹ ਸ੍ਰਿਸ਼ਟੀ ਕਿਸ ਨੇ ਬਣਾਈ ਹੈ। ਵਾਲਮੀਕ ਮਹਾਰਾਜ ਉਸ ਦੇ ਵਿੱਚ ਕੀਟਾਣੂਆਂ, ਪਰਮਾਣੂਆਂ, ਅਣੂਆਂ ਦੀ ਤੇ ਮਨ ਚਿੱਤ ਦੀ ਗੱਲ ਕੀਤੀ, ਕਿਉਂਕਿ ਜਿਹੜਾ ਕੀਟਾਣੂਆਂ, ਪਰਮਾਣੂਆਂ, ਅਣੂਆਂ, ਮਨ ਚਿੱਤ ਦੀ ਗੱਲ ਜਾਣਦਾ ਹੈ, ਉਹੀ ਸ੍ਰਿਸ਼ਟੀ ਕਰਤਾ ਹੋ ਸਕਦਾ, ਉਹੀ ਦੁਨੀਆ ਨੂੰ ਬਣਾ ਸਕਦਾ। ਉਹਨੂੰ ਹੀ ਪਤਾ ਹੋ ਸਕਦਾ ਕਿ ਮੈਂ ਸ੍ਰਿਸ਼ਟੀ ਨੂੰ, ਇਸ ਧਰਤੀ ਨੂੰ, ਇਸ ਸੰਸਾਰ ਨੂੰ ਕਿਵੇਂ ਬਣਾਇਆ। ਤਾਂ ਦੂਸਰਾ ਗ੍ਰੰਥ ਵਾਲਮੀਕ ਮਹਾਰਾਜ ਨੇ ਅਕਸ਼ਰ ਲਕਸ਼ਰ ਗ੍ਰੰਥ ਲਿਖਿਆ, ਜਿਸ ਵਿੱਚ ਸੰਸਾਰ ਨੂੰ ਜੈਨੇਟਿਕ ਬਾਕਸ ਔਰ ਵਿਆਕਰਨ ਦਾ ਗਿਆਨ ਦਿੱਤਾ ਔਰ ਅਮਰੀਕਾ ਦੀ ਏਜੰਸੀ ਨਾਸਾ ਔਰ ਬੰਬੇ ਯੂਨੀਵਰਸਿਟੀ ਨੇ ਪ੍ਰਮਾਣਿਤ ਕਰ ਦਿੱਤਾ ਕਿ ਜਿਹੜੇ ਸਾਇੰਸ ਦੇ ਚੌਵੀ ਫਾਰਮੂਲੇ ਹੈ, ਵਾਲਮੀਕ ਮਹਾਰਾਜ ਦੇ ਅਕਸ਼ਰ ਲਕਸ਼ਰ ਗ੍ਰੰਥ ਵਿੱਚ ਰਹਿ ਗਏ। ਅੱਜ ਤੱਕ ਜੀ ਨਾਸਾ ਹਾਲੇ ਗਿਆਰਾਂ ਫਾਰਮੂਲਿਆਂ ਦੇ ਉੱਪਰ ਪਹੁੰਚੀ ਹੈ ਤੇ ਸੰਸਾਰ ਕਿੰਨੀ ਤਰੱਕੀ ਕਰ ਗਿਆ ਹੈ। ਔਰ ਦੂਜਾ ਤੀਸਰਾ ਗ੍ਰੰਥ ਵਾਲਮੀਕ ਮਹਾਰਾਜ ਨੇ ਰਾਮ ਸਵਾਦ ਗ੍ਰੰਥ ਲਿਖਿਆ। ਉਸ ਦੇ ਵਿੱਚ ਵਾਲਮੀਕ ਮਹਾਰਾਜ ਦੱਸ ਰਹੇ ਹਨ ਕਿ ਸੂਰਜ ਤੋਂ ਬੁੱਧ ਕਿੰਨੀ ਦੂਰ ਹੈ, ਸ਼ੁੱਕਰ ਕਿੰਨੀ ਦੂਰ ਹੈ, ਧਰਤੀ ਕਿੰਨੀ ਦੂਰ ਹੈ, ਬ੍ਰਹਿਸਪਤੀ ਕਿੰਨੀ ਦੂਰ ਹੈ, ਸ਼ਨੀ ਅਰਬ ਵਰੁਣ ਯਮ ਕਿੰਨੀ ਦੂਰ ਹੈ, ਇਹਦੇ ਗ੍ਰਹਿ ਕਿੰਨੇ ਹਨ, ਇਹਦੇ ਉਪਗ੍ਰਹਿ ਕਿੰਨੇ ਹਨ, ਇਹਦੀ ਲੰਬਾਈ ਕਿੰਨੀ ਹੈ, ਇਹਦੀ ਚੌੜਾਈ ਕਿੰਨੀ ਹੈ। ਇਹ ਕੌਣ ਦੱਸ ਸਕਦਾ ਹੈ? ਇਹ ਉਹੀ ਦੱਸ ਸਕਦਾ ਜੋ ਸ੍ਰਿਸ਼ਟੀ ਦਾ ਕਰਤਾ ਜਿਸ ਨੇ ਬਣਾਇਆ।
ਹੂੰ
ਤਾਂ ਚੌਥਾ ਗ੍ਰੰਥ ਵਾਲਮੀਕ ਮਹਾਰਾਜ ਨੇ ਰਮਾਇਣ ਦੀ ਰਚਨਾ ਕੀਤੀ ਔਰ ਰਮਾਇਣ ਦੇ ਪਰਮਪਿਤਾ ਪਰਮਾਤਮਾ ਨਿਰੰਕਾਰ ਵਾਲਮੀਕ ਮਹਾਰਾਜ ਨੇ ਇਸ ਸੰਸਕ੍ਰਿਤ 'ਚ ਦੱਸਿਆ ਕਿ ਸੰਸਾਰ ਨੂੰ ਚਲਾਉਣਾ ਕਿਵੇਂ ਹੈ, ਤੁਹਾਡੇ ਫਰਜ਼ ਕੀ ਬਣਦੇ ਹਨ, ਤੁਸੀਂ ਆਪਣੇ ਫਰਜ਼ ਨੂੰ ਨਿਭਾਉਣਾ ਕਿਵੇਂ ਹੈ। ਤਾਂ ਇਹ ਜਿਹੜਾ ਸਾਰਾ ਗਿਆਨ ਪਰਮਪਿਤਾ ਪਰਮਾਤਮਾ ਨਿਰੰਕਾਰ ਵਾਲਮੀਕ ਮਹਾਰਾਜ ਇਸ ਕਲਮ ਨਾਲ ਲਿਖ ਕੇ ਸੰਸਾਰ ਨੂੰ ਜਿਹੜਾ ਦਿੱਤਾ, ਸੰਸਾਰ ਦੀ ਰਚਨਾ ਕੀਤੀ।
ਜੀ।
ਸੋ ਤੁਸੀਂ ਦੇਖ ਸਕਦੇ ਆ ਕਿ ਪਰਮਪਿਤਾ ਪ੍ਰਮਾਤਮਾ ਭਗਵਾਨ ਵਾਲਮੀਕੀ ਮਹਾਰਾਜ ਦੇ ਹੱਥ 'ਚ ਕਲਮ ਹੈ। ਸੋ ਸੋ ਅੱਗੇ ਦੇਖਦੇ ਹਾਂ ਕਿ ਪ੍ਰਮਾਤਮਾ ਵਾਲਮੀਕੀ ਮਹਾਰਾਜ ਦੇ ਹੱਥ 'ਚ ਜਿਹੜੀ ਆ, ਤੁਸੀਂ ਦੇਖੋ। ਸੋ ਬਾਬਾ ਜੀ, ਪ੍ਰਮਾਤਮਾ ਜੀ ਦਾ ਜਿਹੜਾ ਚਿੱਤਰ ਹੈ, ਸੋ ਇਹ ਕੀ ਦਰਸਾ ਰਿਹਾ ਜੀ?
ਭਗਵਾਨ ਵਾਲਮੀਕ ਮਹਾਰਾਜ ਸੱਤਾਂ ਸੁਰਾਂ ਦੇ ਮਹਾਰਾਜ ਜਨਮਦਾਤਾ ਸੀਗੇ। ਉਹਨਾਂ ਨੇ ਮਾਤਾ ਸਰਸਵਤੀ ਨੂੰ ਵਰਦਾਨ ਦਿੱਤਾ। ਉਹਨਾਂ ਲਵ ਕੁਸ਼ ਨੂੰ ਲਵ ਕੁਸ਼ ਨੂੰ ਸ਼ਾਸਤਰ ਤੇ ਸ਼ਾਸਤਰ ਵਿਦਿਆ ਸਿਖਾਈ। ਉਹਨਾਂ ਨੇ ਸੰਗੀਤ ਦੀ ਵਿਦਿਆ ਸਿਖਾਈ। ਨਾਰਦ ਮੁਨੀ ਨੂੰ ਮਹਾਰਾਜ ਨੇ ਸੰਗੀਤ ਦੀ ਵਿਦਿਆ ਦਿੱਤੀ। ਸਾਰਿਆਂ ਨੂੰ ਮਹਾਰਾਜ ਨੇ ਜੋ ਵੀ ਸੰਗੀਤ ਆ, ਮਹਾਰਾਜ ਜਨਮਦਾਤਾ ਸੰਗੀਤ ਦੇ। ਤੇ ਮਹਾਰਾਜ ਭਗਵਾਨ ਵਾਲਮੀਕ ਨੇ ਸ਼ਾਸਤਰ ਵਿਦਿਆ ਸਿੱਖ ਕੇ ਲਵ ਕੁਸ਼ ਨੇ ਰਾਮਚੰਦਰ ਦੀ ਸਾਰੀ ਸੈਨਾ ਨੂੰ ਉੱਚਾ ਕਰਤਾ ਮਹਾਰਾਜ। ਤੇ ਮਹਾਰਾਜ ਭਗਵਾਨ ਦੀ ਸ਼ਕਤੀ ਸੀ ਜਿਨ੍ਹਾਂ ਦੇ ਜਿਹੜੇ ਬਲ ਨਾਲ ਲਵ ਕੁਸ਼ ਨੇ ਉਹਨਾਂ ਨੂੰ ਉੱਚਾ ਕੀਤਾ ਜੀ।
ਜੀ।
Don't kill me.